ਕੋ ਚੋਰ ਸੀਗੇ ਚੋਰ ਸੀ ਅੱਡੋ ਅੱਡੀ ਦੇ ਇਕੱਲੇ ਇਕੱਲੇ ਰਹਿੰਦੇ ਸੀ ਇੱਕ ਟਾਇ ਹੋਇਆ ਸੀਗਾ ਭਲਾ ਮਾਨਸਾ ਜਿਹੜੋ ਕਿਸੇ ਦਾ ਲੈ ਰਿਆ ਤੇ ਉਹਦਾ ਦੇਣਾ ਨਹੀਂਗਾ ਉਹਦਾ ਨਾ ਸੀ ਲੈ ਦੱਬ ਤੇ ਇੱਕ ਕੋਈ ਹੋਇਆ ਸੀਗਾ ਉਹਦਾ ਗੁਰੂ ਉਹ ਜੁਗਦਾ ਕਿਸੇ ਨੂੰ ਦੇ ਲੈਗਾ ਉਹ ਜਨਾ ਲਿੰਗਾ ਨਹੀਂ ਸੀਗਾ ਉਹਨਾਂ ਚੋਂ ਖੇਡਣ ਛੱਡਦਾ ਸੀ ਉਹ ਅਸੀਂ ਚਾਲ ਚੇੜ ਤੋ ਤਰਦੇ ਫਿਰਦੇ ਏ ਤੇ ਉਹ ਦੋਵੇਂ ਇਕੱਠੇ ਹੋ ਗਏ ਦੋਵੇਂ ਇਕੱਠੇ ਹੋ ਗਏ ਉਹ ਇੱਕ ਦੂਜੇ ਨੂੰ ਲਾਗੂ ਪੁੱਛਣ ਕਿ ਕੀ ਪ੍ਰੋਗਰਾਮ ਹੈ ਜਰਾ ਉਹ ਆਖੇ ਜਰਾ ਮੈਂ ਤਾਂ ਕੰਮ ਕਰਦਾ ਮੈਂ ਬੱਚੇ ਪਾਲਦਾ ਦੂਜਾ ਦਾ ਮੈਂ ਵੀ ਇਹੋ ਕੰਮ ਕਰਦਾ ਯਾਰ ਉਹ ਆਪੇ ਦਾ ਭਰਾ ਬਣ ਗਿਆ ਉਹ ਚਲ ਠੀਕ ਹੈ ਉਹ ਹੁਣ ਜਿਹੜਾ ਲਾਇਦਾਬ ਸੀਗਾ ਉਹ ਪਿੰਡ ਸੀ ਕਿਤੇ ਨੇੜੇ ਤੇ ਉਹ ਤਾਂ ਵੀ ਲਿਆ ਦੇ ਕੇ ਤੇ ਜਿੰਨੇ ਚੋਰੀ ਦੱਬੀ ਕਰਿਆ ਕਰਨ ਉਹਨੇ ਉਹਦੇ ਕੋਲੇ ਰੱਖ ਲਿਆ ਕਰੇ ਕਿਉਂ ਕੋਈ ਪੰਜ-ਛੱਤ ਕਿਉੜੀਆਂ ਕੀਤੀਆਂ ਉਹਨਾਂ ਨੇ ਕਿ ਉਹਦੇ ਘਰ ਦੇ ਵੀ ਆਠ ਲੰਗੇ ਵੀ ਕੀ ਗੱਲਾ ਆਉਂਦਾ ਕਿਉਂ ਨਹੀਂ ਹੁਣ ਉਹਨਾਂ ਨੇ ਪੁੱਛਿਆ ਤਾਂ ਕੀ ਕੀਤੀ ਉਹਨਾਂ ਨੇ ਵੀ ਉਥਾਰ ਕਾਇਸਾ ਕਰਕੇ ਦੇ ਭਲਾਣੇ ਸਾਉ ਦਾ ਭਰਾ ਤੇ ਉੱਥੇ ਆ ਤੂੰ ਬਈ ਸਨੇਹ ਨੂੰ ਘਰ ਕੇ ਦੇ ਬੁਲਾਇਆ ਉਹਨੂੰ ਉਹਨਾਂ ਨੇ ਵੀ ਤੂੰ ਤਾਂ ਆਹ ਆਖੀ ਜਨਾ ਆਉਂਦਾ ਨਹੀਂ ਘਰੇ ਤੇ ਅਸੀਂ ਕਿਵੇਂ ਕਰਗੇ ਉਹਨਾਂ ਕੋਲ ਨੂੰ ਥੋੜ ਨੂੰ ਵੀ ਲਿਆ ਦੇਣਾ ਆਖੀ ਉਹ ਆ ਕੇ ਤੇ ਉਹ ਫੇਰ ਕੋਈ ਗੁੰਡਾ ਲੱਗਿਆ ਨਾ ਤੇ ਉਹ ਮਾਨ ਦਾ ਭਰਾ ਆ ਕੇ ਮੈਨੂੰ ਇਹ ਦੇ ਕੋਈ ਨਾ ਮੈਂ ਵੀ ਕਰਿਆ ਦੇਵਾ ਉਹ ਆਨ ਲਾਇ ਜੀ ਤੂੰ ਆ ਕਰਨੀ ਉਹ ਕਰਨੀ ਉਹ ਇੱਕ ਦੋ ਨੇ ਹੋਰ ਕਰ ਲੀਆਂ ਤੇ ਉਹ ਉਹ ਨੂੰ ਕੋਈ ਨਿਆਣਾ ਦੇਵੇ ਉਹ ਕਿ ਨੂੰ ਉਹ ਕਿਸੇ ਨੇ ਦੱਸਤਾ ਬੇ ਤਾਂ ਇਹੋ ਜ ਆ ਬੰਦਾ ਹੈਗਾ ਜਿਹਦੇ ਲੈ ਲੈਂਦਾ ਦਿੰਦਾ ਨਹੀਂ ਕਿਸੇ ਦਾ ਉਹ ਆ ਦਾ ਕੋਈ ਨਹੀਂ ਨਹੀਂ ਦਿੰਦਾ ਤੇ ਉਹ ਦਾ ਭਾਈ ਕੰਮ ਕਰ ਰੋ ਨਾ ਛੱਡ ਤੂੰ ਅਗਾਂਹ ਹੀ ਮੈਨੇ ਮੇਰਾ ਸਾਦੇ ਪਹਿਲਾਂ ਉਹਦੇ ਪੈਸੇ ਦੇ ਮੇਰੇ ਉਹ ਲਾੜੇ ਨੇ ਪੈ ਲੈ ਜਾਂਦੇ ਕਿ ਤਖੀਰ ਨੂੰ ਉਹਦਾ ਘਰ ਵਾਲੀ ਨੂੰ ਆਦਾ ਨਾ ਆ ਤਾਂ ਉਹਨੂੰ ਆਖ ਨਹੀਂ ਵੀ ਉਹਦਾ ਬਿਮਾਰ ਆ ਬਹੁਤ ਤੂੰ ਜਾਂਦਾ ਰਹਿ ਘਰ ਨੂੰ ਘਰ ਜਾ ਕੇ ਹੋਰ ਕੰਮ ਕਰ ਲਾ ਕਿਸ ਪਾਸੇ ਕਰ ਲਿਆ ਕਰ ਉਹਨੇ ਉਹਵੇਂ ਆਖਤਾ ਬੋਲੇ ਤੂੰ ਜਾਂਦਾ ਰਹਿ ਕੇ ਉਹਦਾ ਬਿਮਾਰ ਆ ਉਹਨਾਂ ਮੈਂ ਤਾਂ ਕੁਝ ਨਹੀਂ ਜਾਣਾਂ ਇਹ ਭਰਾ ਨੂੰ ਮਾਰ ਨਹੀਂ ਛੱਡ ਕੇ ਉਹ ਬਿਮਾਰ ਦਾ ਮੈਂ ਛੱਡ ਕੇ ਜਾਵਣਾ ਹੁਣ ਕਿਤਾ ਅਸੀਂ ਇਕੱਠੇ ਰਹੇ ਉਹਨੇ ਮੁਰਕੇ ਫੇਰ ਜਾ ਕੇ ਮੈਂ ਆਤਾ ਵੀ ਉਹਦਾ ਜਵਾਵ ਦਿੰਦਾ ਉਹ ਮੁਰਕੇ ਫੇਰ ਉਹਨੇ ਉਹਦਾ ਉਹਨਾਂ ਅੱਜ ਵੀ ਉਹਦਾ ਮਾਰ ਮਾਰ ਹੋ ਗਿਆ ਉਹ ਤਾਂ ਉੱਠਣ ਜੋ ਕਰ ਰਹੀਆ ਉਹ ਮੈਂ ਆ ਕੇ ਆ ਆ ਜਾ ਕਰੇ ਉਹਨੂੰ ਤੂੰ ਅਗੋ ਜਬਾਬ ਇਹੋ ਵੀ ਮੈਂ ਤੇ ਭਰਾ ਨੂੰ ਛੱਡ ਕੇ ਨਹੀਂ ਜਾਣਾਗਾ ਫੇਰ ਉਹ ਜੋ ਮਾਰਨ ਤੇ ਹੋਗਾ ਉਹਨਾਂ ਬੀਰਾਂ ਕੋਈ ਵਜੀ ਜਾਂ ਨਾ ਮਰਨਾ ਬੋਲਦਾ ਨਹੀਂ ਐ ਨਹੀਂ ਉਹ ਨਹੀਂ ਤੇ ਤੂੰ ਜਾਣਦਾ ਹੈ ਉਹ ਮੈਂ ਸ਼ਿਕਾਰ ਕਰਾ ਕੇ ਜਾਊਂਗਾ ਅਸੀਂ ਇਹ ਨਾਲੇ ਭਰਾ ਨੂੰ ਐਵੇਂ ਨਹੀਂ ਛੱਡ ਕੇ ਜਾਂਦਾਗਾ ਤੇ ਉਹ ਕਹਦਾ ਵੀ ਮਾਦਾ ਤਾਂ ਐ ਕਰ ਇਹ ਆਖੇ ਨਾਲ ਵਾਂ ਤੇ ਲੁਕਾ ਲੁਕਾ ਸੀ ਵੇਛਾ ਤਾ ਦੇ ਤੇ ਜਨਾ ਕੇ ਦਿਖਾ ਕਿ ਮੈਨੂੰ ਉੱਥੇ ਪਾ ਦਿਓ ਜੀ ਤੇ ਇਹ ਨੂੰ ਆਹ ਲਓ ਜੇ ਤੂੰ ਮਾਰ ਕੇ ਤੂੰ ਜਾਣਦਾ ਹੈ ਤੂੰ ਆ ਤੇ ਉੱਠ ਜੂਗਾ ਤੇ ਤੜਕੇ ਨੂੰ ਆਇਆ ਆ ਲੂੰਗਾ ਉਹਨੇ ਵੀ ਉਹਨੇ ਕੀਤਾ ਉਹ ਚਾਹਤ ਜਰਾ ਜਿਉਂ ਨੰਬੂ ਲਾਉਣ ਲੱਗੇ ਤਾਂ ਫੋਨ ਨਹੀਂ ਹਾਂ ਰੱਖੇ ਵਿਲਾ ਹੋ ਗਿਆ ਤੇ ਤੜਕੇ ਜੀਏ ਤੜਕੇ ਲਾ ਦੇਵਾਂਗੇ ਉਹ ਨੂੰ ਇਹ ਚੰਗਾ ਤੂੰ ਜਾਂਦਾ ਰਹ ਹੁਣ ਅਸੀਂ ਤੜਕੇ ਸ਼ਿਕਾਇਤ ਕਰਾਂਗੇ ਉਹਦਾ ਮੈਦਾ ਦੇ ਭਰਾ ਨੂੰ ਛੱਡ ਕੇ ਨਹੀਂ ਜਾਂਦਾ ਇਸ ਤਰ੍ਹਾਂ ਹੈ ਸ਼ਿਕਾਇਤ ਕਰਾ ਕੇ ਜਾਊਂਗਾ ਜੀ ਨੂੰ ਜੋ ਸਾਰੇ ਆ ਗਏ ਉਹ ਲਾ ਉਹ ਲੈ ਗਿਆ ਕੱਲਾ ਉਹ ਉਹ ਤਾਂ ਚਿਖਾਤੇ ਪਿਆ ਸੀਗਾ ਤੇ ਉਹ ਪਾਸੇ ਲੋਕ ਕੇ ਬਹਿ ਗਿਆ ਜਿਆ ਚੰਚੀ ਸੀ ਜਿਹੜਾ ਉਹ ਰੋ ਚਾ ਚੋਰ ਆ ਕੇ ਹੋਰ ਉਹ ਉਹਨਾਂ ਨੇ ਸੋਚਿਆ ਉਹਨਾਂ ਦੇ ਵੀ ਆਂਦੇ ਹੁੰਦੇ ਆ ਜਿਹੜਾ ਆਹ ਤਾਂ ਮਰਦੇ ਦੀ ਬੋਲੀ ਸੱਚੀ ਹੋ ਜਾਂਦੀ ਆ ਵੀ ਉਹਦੀ ਪੂਜਾ ਚੱਲਦੀ ਆ ਤੇ ਆਪਾਂ ਇਹ ਤੋਂ ਆਗਾ ਲੱਗਿਆ ਵਾ ਐਸੀ ਬਾਣੇ ਲਗੇ ਤੇ ਇੱਕਾ ਜਨਾ ਇਹ ਮਰਦਾ ਸਾਡਾ ਜਾਨਾ ਦਾ ਕੰਮ ਬਣ ਜੇ ਮੈਂ ਅਰਾ ਕਹੋ ਨਾ ਮੂੰਹ ਪਰਾਂ ਦੂਜਾ ਦਾ ਵੀ ਇਹ ਮਰਦਾ ਸਾਡਾ ਜਾਨਾ ਦਾ ਕੰਮ ਬਣ ਜੇ ਮੈਂ ਖੰਡਾ ਨਾ ਮੂੰਹ ਪਰਾਂ ਤੀਜਾ ਦਾ ਵੀ ਇਹ ਮਰਦਾ ਜੇ ਸਾਡਾ ਜਾਨਾ ਦਾ ਕੰਮ ਬਣ ਜੇ ਤੇ ਮੈਂ ਤੈਨੂੰ 500 ਰੁਪਏ ਮੱਥਾ ਟੇਕਾਂ ਤੇ ਉੱਠ ਰਹੇਗਾ ਕਾ ਉਹ ਇਹ ਮਰਦਾ ਸਾਡਾ ਜਾਨਾ ਦਾ ਕੰਮ ਬਣ ਜੇ ਤੇਰੇ ਮੂੰਹ ਚ ਮੁੱਤਾ ਆ ਕੇ ਉਹ ਵੀ ਜੇ ਚਤਾਂ ਕਰਕੇ ਬੁਲੀਆਂ ਜਾਂਦੇ ਰਹੇ ਜਾਂਦੇ ਹੋਰ ਜਾਂਨ ਸਰ ਨਾਲ ਕੰਮ ਬਣ ਗਿਆ ਕੰਮ ਬਣ ਗਿਆ ਉਹਨਾਂ ਨੇ ਵੇਖਿਆ ਵੀ ਆ ਪਹਿਲਾਂ ਮੁਰਦੇ ਨਾਲ ਵੇਲਾ ਕਰਕੇ ਆਇਆ ਉਹਨਾਂ ਪੂਰਾ ਕਰ ਗਏ ਚੱਲ ਗਿਆ ਉਹਦੇ ਕੋਲੇ ਉਹ ਆਉਣ ਲੱਗੇ ਵੀ ਫੇਰ ਆ ਗਏ ਉੱਥੇ ਲੈ ਆ ਕੇ ਪੰਡਾਲੀਆਂ ਸੀਆਂ ਫੁੱਟੀਆਂ ਤੇ ਉਹ ਕਹੇ ਆਇਆ ਕਿ ਉਹ ਪਾ ਦਾ ਮੂਟਾ ਖੰਡਾ ਰੇ ਖੰਡ ਪਾਤੀ ਮਠਾਟੇ ਕਾਣ ਮਠਾਟੇ ਇੱਕ ਤਾਂ ਜਿਹੜਾ ਆ ਗੇ ਮੂਤ ਨਾਲੇ ਦੇ ਬਾਰੇ ਤੋ ਮਰਦਾ ਸਿੱਧਾ ਚੰਗਾ ਭਲਾ ਇਹ ਜਦੋਂ ਮੁੱਤਨ ਵਾਲੀ ਵਾਰੀ ਆਈ ਦੇ ਮਾਣਕਿਆ ਸੇਪਾਸੇ ਸਗਾ ਜਾਗਦਾ ਉਹ ਜਦੋਂ ਲੁਕਿਆ ਬੈਠਾ ਸੀਗਾ ਉਹ ਸਾਰੇ ਹੀ ਜਾਗਦੇ ਸਨ ਸਾਰੇ ਜਾਗਦੇ ਆ ਉਹ ਚੋਚੀ ਦੀ ਉਹ ਪੱਟੀ ਸਾਰੇ ਮਾਪੇ ਨੇ ਸਾਰੇ ਸੇ ਲੀ ਉੱਠ ਖੜੇ ਹੈ ਉਹ ਪੱਟ ਕੇ ਪੱਟ ਕੇ ਫਿਰ ਉਹ ਲੱਕ पे ਵੰਡਣ ਜੋ ਚਾ ਚੱਕੇ ਨਾਲ ਫਿਰ ਲੁਕਿਆ ਸੀਗਾ ਉੱਥੇ ਉਹਨਾਂ ਨੇ ਪੰਡਾ ਕਰ ਲੀਆਂ ਤੋ ਆਦੇ ਵੀ ਆ ਆਦਾ ਵੰਡ ਲਈ ਜਿਹਨਾਂ ਤੇ ਬਾਕੀ ਘਰ ਵਾਲਾ ਫੇਰ ਵੇਖਾਂਗੇ ਕੋਲੋਂ ਵੰਡ ਲਾ ਕੇ ਤੇ 1 ਰੁਪਈਆ ਦਾ ਫਰਕ ਰਹੇਗਾ ਜੇ ਤਾਂ ਲੈਦਾ 1 ਰੁਪਈਆ ਰਹਦਾ ਤੋ ਦੂਜਾ ਦਾ ਮੇਰਾ 10 ਰੁਪਈਆ ਤੇ ਇਹ ਦੂਜੇ ਨੂੰ ਇਹਦਾ ਤੋਂ ਲੈਦਾ ਬਤਾ ਘਟਦਾ ਇਹ ਉਹ ਨੀਲੇ ਚੋਸ਼ੀ ਗਏ ਉਹ ਫੜਾ ਆਪਾਂ ਵੇਖੀ ਜੇ ਸਹੀ ਕਿੰਨੇ ਕਿੰਨੇ ਆ ਆਪਾਂ 4 ਆ ਦੇਖੀਏ ਸਿ ਵੀ ਕੀ ਗੱਲ ਆ ਕਿੰਨੇ ਆ ਉਹ ਇੱਕ ਆਤਰਾ ਉਹਨੇ ਅੱਗੇ ਵੇਖਣ ਲੱਗਿਆ ਤੋ ਇਹ ਲੈਦਾ ਸੀਗਾ ਉਹਨੇ ਮਾਰਿਆ ਝਮਟ ਤੇ ਪੱਗ ਲਾ ਲਈ ਹਾਂ ਚੱਕ ਸਾਲਾ ਰੁਪਈਏ ਚ ਭਾਗਾ ਦਾ ਉਹ ਮੁੜ ਕੇ ਜਾ ਕੇ ਭੈਤਰਾ ਉहां ਪਹੁੰਚਦੇ ਨੇ ਉਹ ਤਾਂ ਸਾਰੇ ਉੱਠੇ ਖੜੇ ਆ ਉਹਦਾ ਰੁਪਈਏ ਰੁਪਈਏ ਆ ਮੇਰੇ ਤੇ ਪੱਗ ਵੀ ਲਾ ਲਈ ਉਹਨਾਂ ਨੇ ਹੈ ਐ ਆ ਜਾਣੇ ਚੋਰ ਦੀ ਪੱਗ ਐ ਲੈਂਦੀ ਆ ਇਹ ਵੇਖਣਾ ਹੁਣ ਤੇ ਸੱਚੀ ਆ ਕਿ ਝੂਠੀ ਆ ਤਾਂ ਹੈ ਤਾਂ ਝੂਠੀ ਵੈਸੇ ਕਿਹੜਾ ਕਿਸ ਨੇ ਵੇਖਿਆ